ਤਲਵੰਡੀ ਭਾਈ ਦੇ ਟਰੱਕ ਆਪਰੇਟਰਾਂ ਨੇ ਨਾਇਬ ਤਹਿਸੀਲਦਾਰ ਮਨਜੀਤ ਸਿੰਘ ਨੂੰ ਸੌਂਪਿਆ ਮੰਗ ਪੱਤਰ। ਇਸ ਮੌਕੇ ਆਪਰੇਟਰਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਟਰੱਕ ਯੂਨੀਅਨਾਂ ਭੰਗ ਕੀਤੀਆਂ ਗਈਆਂ ਹਨ, ਇਹ ਬਹੁਤ ਹੀ ਨਿੰਦਣਯੋਗ ਫੈਸਲਾ ਹੈ। ਇਸ ਫੈਸਲੇ ਦੇ ਨਾਲ ਸਾਨੂੰ ਆਪਣਾ ਪਰਿਵਾਰ ਪਾਲਣਾ ਬਹੁਤ ਮੁਸ਼ਕਲ ਹੋ ਗਿਆ ਹੈ। ਇਸ ਲਈ ਸਰਕਾਰ ਨੂੰ ਇਸ ਫੈਸਲੇ ਦੇ ਉੱਪਰ ਇੱਕ ਵਾਰ ਫੇਰ ਵਿਚਾਰ ਕਰਨਾ ਚਾਹੀਦਾ ਹੈ।
ਅਸੀਂ ਸਰਕਾਰ ਦੇ ਨਾਲ ਆ, ਇਸ ਕਰਕੇ ਕਿ ਇਹ ਜਿਹੜੀ ਇਹ ਟਰੱਕ ਯੂਨੀਅਨ ਭੰਗ ਕੀਤੀਆਂ, ਇਹ ਬਹੁਤ ਹੀ ਮੰਦਭਾਗਾ ਕੰਮ ਹੈ। ਜਿਹੜੇ ਬੰਦੇ ਇੱਕ ਇੱਕ ਟਰੱਕ ਤੇ ਇੱਕ ਇੱਕ, ਚਾਰ ਚਾਰ ਜੀ, ਪੰਜ ਪੰਜ ਜੀ ਉਹ ਟੱਬਰ ਪਾਲਦੇ ਆ, ਉਹਨਾਂ ਦੇ ਅੱਜ ਹੀ ਚੁੱਲ੍ਹੇ ਠੰਡੇ ਹੋ ਜਾਣਗੇ। ਜਿਹੜੀਆਂ ਪਹਿਲਾਂ ਸਰਕਾਰ ਦੇ ਕੋਲੋਂ ਖੁਦਕਸ਼ੀਆਂ ਹੁੰਦੀਆਂ ਕਰਜ਼ੇ ਕਾਰਨ, ਉਹ ਖੁਦਕਸ਼ੀਆਂ ਹੋਰ ਵਧਣ ਦੀ ਸੰਭਾਵਨਾ ਹੈ, ਕਿਉਂਕਿ ਜੇ ਟਰੱਕ ਵਿਹਲੇ ਹੋ ਗਏ, ਟਰੱਕ ਵਾਲੇ ਵਿਹਲੇ ਹੋ ਗਏ, ਕਿਸੇ ਨੇ ਕੋਈ ਰੋਟੀ ਨਾ ਬਣੀ ਤਾਂ ਉਹਨਾਂ ਨੇ ਖੁਦਕਸ਼ੀਆਂ ਕਰਨੀਆਂ। ਦੂਜੀ ਗੱਲ ਇਹ, ਅੱਜ ਜਿਹੜਾ ਕੋਈ ਮਾਲ ਲੱਦਦਾ ਉਹ ਟਰੱਕ ਯੂਨੀਅਨ।
ਦਾ ਤਿੰਨ ਯੂਨੀਅਨਾਂ ਵੱਲੋਂ ਧਰਨਾ ਤੇ ਮੈਮੋਰੰਡਮ ਦਿੱਤਾ ਹੈ। ਮੁੱਦਕੀ, ਤਲਵੰਡੀ ਭਾਈ ਤੇ ਘੱਲ ਖੁਰਦ ਵੱਲੋਂ ਮੈਮੋਰੰਡਮ ਦਿੱਤਾ ਗਿਆ। ਇਹ ਮੈਮੋਰੰਡਮ ਅਸੀਂ ਮਾਨਯੋਗ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਵਿਚਾਰ ਮੰਗਾਂ ਤੇ ਵਿਚਾਰ ਕਰਨ ਵਾਸਤੇ ਭੇਜ ਦਿੱਤਾ ਜਾਵੇ।
ਤਲਵੰਡੀ ਭਾਈ ਤੋਂ Azad Tv News ਦੇ ਲਈ ਪਰਮਜੀਤ ਸਿੰਘ ਪੰਮਾ ਦੀ ਰਿਪੋਰਟ। ਠੀਕ।